ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੇ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਉਬਲੇ ਆਲੂ ਦੀ ਸਬਜ਼ੀ ਵੜੀਆਂ ਪਾ ਕੇ, ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਹਾਂ। ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ ਤੇ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ। ਆਪਾਂ ਆਲੂ ਤਾਂ ਉਬਾਲ ਕੇ ਰੱਖੇ ਹੋਏ ਆ ਤੇ ਆਪਾਂ ਥੋੜ੍ਹੀਆਂ ਜਿਹੀਆਂ ਵੜੀਆਂ ਜਿਹੜੀਆਂ ਪਾਣੀ ਪਾ ਕੇ ਤੇ ਰੱਖੀਆਂ ਹੋਈਆਂ, ਤਾਂ ਥੋੜ੍ਹਾ ਜਿਹਾ ਇਹਨਾਂ ਨੂੰ ਉਬਾਲਾ ਆ ਜੇ, ਤਾਂ ਕਿ ਇਹਨਾਂ ਦੇ ਵਿੱਚ ਜਿਹੜਾ ਹੁੰਦਾ ਵਾ ਕੌੜਾਪਣ ਜਿਹਾ, ਉਹ ਨਿਕਲ ਜੇਗਾ ਤੇ ਫਿਰ ਆਪਾਂ ਨਿਚੋੜ ਕੇ ਇਹਨਾਂ ਨੂੰ ਵੀ ਵਿੱਚ ਪਾ ਲਵਾਂਗੇ। ਤੇ ਇੱਧਰ ਆਪਾਂ ਜਿਹੜਾ ਮਸਾਲਾ ਆਪਣਾ ਰੈਡੀ ਕਰਕੇ ਰੱਖਿਆ ਹੋਇਆ ਵਾ, ਅਦਰਕ, ਮਿਰਚ, ਪਿਆਜ਼, ਲਸਣ ਸਾਰਾ ਕੁਛ ਪਾ ਕੇ, ਤੇ ਪਾਣੀ ਵੀ ਆਪਾਂ ਉਬਾਲ ਕੇ ਰੱਖਿਆ ਹੋਇਆ ਵਾ, ਤੇ ਹੁਣ ਬਸ ਆਪਾਂ ਤੜਕਾ ਹੀ ਲਗਾਉਣਾ ਵਾ। ਲਓ ਜੀ, ਵੜੀਆਂ ਵਾਲਾ ਪਾਣੀ ਆਪਣਾ ਹੋ ਗਿਆ ਗਰਮ ਆ, ਤੁਸੀਂ ਵੇਖ ਸਕਦੇ ਇਹਨਾਂ ਦੀ ਝੱਗ ਨਿਕਲਣੀ ਸ਼ੁਰੂ ਹੋ ਗਈ ਆ ਤੇ ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਾਂਗੇ। ਤੇ ਇੱਧਰ ਆਪਣਾ ਫਰਾਈ ਪੈਨ ਆਪਾਂ ਧੋ ਕੇ ਰੱਖ ਦਿੱਤਾ ਉੱਪਰ, ਇਹਦਾ ਪਾਣੀ ਸੁੱਕਣ ਤੱਕ ਵੇਟ ਕਰਦੇ ਹਾਂ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਤੇਲ। ਲਓ ਜੀ, ਹੋ ਗਿਆ ਗਰਮ ਫਰਾਈ ਪੈਨ ਆਪਣਾ ਤੇ ਹੁਣ ਆਪਾਂ ਇੱਕ ਕੜਛੀ ਤੇਲ ਦੀ ਪਾ ਲਵਾਂਗੇ। ਤੁਸੀਂ ਜੋ ਵੀ ਵਰਤਦੇ ਹੋ, ਤੇਲ, ਘਿਓ, ਦੇਸੀ ਘਿਓ ਹੈ ਨਾ, ਜੋ ਵੀ, ਉਹੀ ਪਾ ਲੈਣਾ ਵਾ। ਹੁਣ ਆਪਾਂ ਇੱਕ ਚਮਚ ਕੁ ਪਾ ਲਾਂਗੇ ਜੀਰਾ। ਲਓ ਜੀ, ਜੀਰਾ ਗਿਆ ਸਾਡਾ ਭੁੱਜ ਤੇ ਹੁਣ ਆਪਾਂ ਇਹ ਸਾਰਾ ਸਮਾਨ ਪਾ ਦਾਂਗੇ। ਲਓ ਜੀ, ਆਪਣਾ ਤੜਕਾ ਜਿਹੜਾ ਭੁੱਜ ਚੁੱਕਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਲੂਣ ਪਾ ਦਾਂਗੇ ਤੇ ਨਾਲੇ ਪਾਵਾਂਗੇ ਹਲਦੀ। ਇਹ ਮਸਾਲੇ ਤੁਸੀਂ ਆਪਣੇ ਟੇਸਟ ਅਨੁਸਾਰ ਹੀ ਪਾਉਣੇ ਆ।
ਮਿਕਸ ਕਰਕੇ ਹੁਣ ਆਪਾਂ ਪਹਿਲਾਂ ਜਿਹੜੀਆਂ ਇਹ ਵੜੀਆਂ ਆਪਣੀਆਂ, ਤੁਸੀਂ ਵੇਖ ਸਕਦੇ ਹੋ ਨਾ ਕਿਵੇਂ ਫੁੱਲ ਕੇ ਮੋਟੀਆਂ ਹੋ ਗਈਆਂ। ਹੁਣ ਆਪਾਂ ਇਹਨਾਂ ਨੂੰ ਨਿਚੋੜ ਕੇ ਵਿੱਚ ਪਾਵਾਂਗੇ। ਪਹਿਲਾਂ ਇਹਨਾਂ ਨੂੰ ਭੁੰਨਾਂਗੇ। ਬਿਲਕੁਲ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਹੁਣ ਆਪਾਂ ਆਲੂ ਜਿਹੜੇ ਇਹ ਵੀ ਵਿੱਚ ਪਾਵਾਂਗੇ। ਆਲੂਆਂ ਦੇ ਆਪਾਂ ਛੋਟੇ ਛੋਟੇ ਪੀਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਭੁੰਨ ਕੇ ਫਿਰ ਆਪਾਂ ਤਰੀ ਪਾਵਾਂਗੇ। ਲਓ ਜੀ, 2 ਤੋਂ 3 ਮਿੰਟ ਤੱਕ ਆਪਣੇ ਜਿਹੜੇ ਆਲੂ ਭੁੱਜ ਚੁੱਕੇ ਆ। ਜੇ ਤੁਸੀਂ ਇਸ ਤਰੀਕੇ ਨਾਲ ਖਾਣੇ ਚਾਹੁੰਦੇ ਤੇ ਇੱਦਾਂ ਵੀ, ਹੈ ਨਾ, ਸਬਜ਼ੀ ਵਧੀਆ ਬਣਦੀ, ਤੇ ਜੇ ਤੁਸੀਂ ਤਰੀ ਪਾਉਣਾ ਚਾਹੁੰਦੇ ਹੋ ਤੇ ਇਹਦੇ ਵਿੱਚ ਤਰੀ ਵੀ ਪਾ ਸਕਦੇ ਹੋ, ਹੈ ਨਾ। ਹੁਣ ਆਪਣੀ ਲੋੜ ਮੁਤਾਬਕ ਜਿੰਨਾ ਤੁਸੀਂ ਚਾਹੁੰਦੇ ਓਨੀ ਕੁ ਪਾਣੀ ਪਾ ਦਿਓ। ਤੇ ਇੱਧਰ ਆਪਾਂ ਧਨੀਆ ਕੱਟਿਆ ਹੋਇਆ ਸੀ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਟਾਈਮ ਪਕਾ ਲਾਂਗੇ ਤਾਂ ਕਿ ਜਿਹੜੀ ਤਰੀ ਉਹ ਸੰਘਣੀ ਹੋ ਸਕੇ। ਲਓ ਜੀ, ਵੈਸੇ ਤਾਂ ਭਾਫ ਬਹੁਤ ਆ, ਬਾਕੀ ਸਾਡੀ ਸਬਜ਼ੀ ਬਣ ਕੇ ਹੋ ਗਈ ਆ ਰੈਡੀ। ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।